ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਵਿਹੜੇ ਵਿੱਚ ਬੈਠੀ ਨਰੈਣ ਕੌਰ ਦੇ ਕੰਨੀਂ ਆਵਾਜ਼ ਪਈ, "ਲੈ ਲਓ ਤੱਕਲਾ, ਖੁਰਚਣਾ, ਚਿਮਟਾ ਲੈ ਲਓ।" ਉਹ ਉੱਠ ਕੇ ਬਾਹਰਲੇ ਵਰਾਂਡੇ ਵਿੱਚ ਜਾ ਬੈਠੀ। ਆਵਾਜ਼ ਹੁਣ ਉਸ ਦੇ ਨੇੜੇ ਹੀ ਸੀ ਕਿ ਉਸ ਨੇ ਗੱਡੀਆਂ ਵਾਲੀਆਂ ਨੂੰ ਬੁਲਾਉਂਦੇ ਕਿਹਾ, "ਕੀ ਗੱਲ ਕੁੜੇ ਮੇਲੋ, ਵਾਹਵਾ ਟਾਈਮ ਬਾਅਦ ਗੇੜਾ ਮਾਰਿਆ?" "ਕੀ ਦੱਸਾਂ ਸਰਦਾਰਨੀਏ, ਮੇਰੀ ਭੈਣ ਪੂਰੀ ਹੋ ਗਈ ਸੀ।" ਇੰਨਾ ਕਹਿੰਦਿਆਂ ਉਸ ਨੇ ਬਾਹਰੋਂ ਕਿਸੇ ਨੂੰ ਆਵਾਜ਼ ਮਾਰੀ, "ਆ ਜਾ ਕੁੜੇ, ਲੰਘ ਆ, ਆਪਣਾ ਈ ਘਰ ਐ।" ਉਸ ਦੀ ਬੋਲ ਮਾਰਨ 'ਤੇ 20 ਕੁ ਵਰ੍ਹਿਆਂ ਦੀ ਸੋਹਣੀ ਸੁਨੱਖੀ ਮੁਟਿਆਰ ਅੰਦਰ ਆ ਗਈ। "ਇਹ ਮੇਰੀ ਭਣੇਵੀਂ ਐ ਸਰਦਾਰਨੀਏ, ਭੈਣ ਤਾਂ ਤੁਰ ਗਈ ਮੇਰੀ, ਇਹਨੂੰ ਮੈਂ ਲੈ ਆਈ। ਦੇਖ ਲੈ ਬਾਈ, ਹੁਣ ਘਰ ਇਸ ਤੋਂ ਬਾਅਦ ਇਸ ਗਲੀ ਦਾ ਗੇੜਾ ਤੂੰ ਲਾ ਲਿਆ ਕਰੀਂ।" ਮੇਲੋ ਨੇ ਆਪਣੀ ਭਾਣਜੀ ਨੂੰ ਕਿਹਾ। "ਕੁੜੀ ਤਾਂ ਵਾਹਵਾ ਸੋਹਣੀ ਐ," ਨਰੈਣ ਕੌਰ ਨੇ ਕਿਹਾ। ਇੰਨੇ ਨੂੰ ਨਰੈਣ ਕੌਰ ਦਾ ਮੁੰਡਾ ਬਿੰਦਾ ਆ ਗਿਆ। "ਕਿਵੇਂ ਆਂ ਮਾਸੀ?" ਆਖ ਕੇ ਉਹ ਬਿਨਾਂ ਗੌਲਿਆਂ ਜਿਹਾ ਅੰਦਰ ਚਲਾ ਗਿਆ। ਆਥਣ ਤੱਕ ਨਰੈਣ ਕੌਰ ਉੱਥੇ ਮੰਜੇ 'ਤੇ ਬੈਠੀ ਰਹੀ। ਫਿਰ ਬਿੰਦੇ ਨੂੰ ਆਵਾਜ਼ ਮਾਰ ਕੇ ਕਹਿਣ ਲੱਗੀ ਕਿ ਮੇਰੀ ਪੀੜ੍ਹੀ ਚੁੱਕ ਲਿਆ, ਤੰਦੂਰ ਕੋਲ ਰੋਟੀਆਂ ਬਣਾ ਦੇਵਾਂ ਤੇ ਨਾਲੇ ਆਟੇ ਵਾਲੀ ਪਰਾਤ ਚੱਕ ਲਿਆਈਂ। ਰੋਟੀ ਪਕਾਉਂਦੀ ਨਰੈਣ ਕੌਰ ਨੂੰ ਸਰੀਰ ਕੁਝ ਢਿੱਲਾ ਜਾਪਿਆ ਤੇ ਉਸ ਨੇ ਬਿੰਦੇ ਨੂੰ ਕਹਿ ਕੇ ਦਵਾਈ ਮੰਗਵਾ ਲਈ। ਰੋਟੀ ਖਾ ਕੇ ਬਿੰਦਾ ਖੇਤੋਂ ਪੱਠੇ ਵੱਢਣ ਚਲਾ ਗਿਆ ਤੇ ਨਰੈਣ ਕੌਰ ਦਰਵਾਜ਼ੇ ਵਿੱਚ ਡਹੇ ਮੰਜੇ 'ਤੇ ਲਿਟ ਗਈ। ਦਵਾਈ ਦਾ ਨਸ਼ਾ ਹੋਣ ਕਰਕੇ ਉਹ ਘੂਕ ਸੌਂ ਗਈ। "ਸਰਦਾਰਨੀਏ, ਸਰਦਾਰਨੀਏ!" ਕਹਿੰਦੀ ਮੇਲੋ ਨੇ ਉਸ ਨੂੰ ਜ਼ੋਰ ਦੀ ਹਲੂਣ ਦਿੱਤਾ। "ਆ ਕੁੜੇ ਮੇਲੋ, ਬਹਿ ਜਾ ਭਾਈ," ਨਰੈਣ ਕੌਰ ਨੇ ਉੱਠਦਿਆਂ ਕਿਹਾ। "ਜਾ ਕੁੜੇ ਧੀਏ, ਅੰਦਰੋਂ ਪੀੜ੍ਹੀਆਂ ਚੁੱਕ ਲਿਆ।" ਨਰੈਣ ਕੌਰ ਨੇ ਮੇਲੋ ਦੀ ਭਣੇਵੀਂ ਨੂੰ ਕਿਹਾ। "ਇਸ ਦਾ ਨਾਂ ਗੇਲੋ ਐ।" ਮੇਲੋ ਨੇ ਕਿਹਾ। "ਕੀ ਗੱਲ ਸਰਦਾਰਨੀਏ, ਅੱਜ ਬੜੀ ਗੂੜ੍ਹੀ ਨੀਂਦ ਸੁੱਤੀ ਪਈ ਸੀ?" ਮੇਲੋ ਨੇ ਪੁੱਛਿਆ। "ਹਾਂ ਬਾਈ, ਬੱਸ ਅੱਜ ਸਵੇਰ ਤੋਂ ਚਿੱਤ ਠੀਕ ਨਹੀਂ ਸੀ, ਗੋਲੀਆਂ ਲੈ ਕੇ ਪੈ ਗਈ।" "ਅੱਛਾ-ਅੱਛਾ। ਚੱਲ ਚੰਗਾ, ਮੈਂ ਤੈਨੂੰ ਵਧੀਆ ਜਿਹੀ ਚਾਹ ਬਣਾ ਕੇ ਪਿਆਉਣੀ ਆਂ।" ਕਹਿ ਕੇ ਮੇਲੋ ਅੰਦਰ ਚਲੀ ਗਈ। ਉਹ ਪਹਿਲਾਂ ਵੀ ਕਈ ਵਾਰ ਸਰਦਾਰਨੀ ਦੇ ਬਿਮਾਰ ਹੋਣ 'ਤੇ ਕੰਮ-ਧੰਦਾ ਕਰ ਜਾਂਦੀ ਸੀ ਤੇ ਨਰੈਣ ਕੌਰ ਵੀ ਉਸ ਦਾ ਬਣਦਾ ਵਿਹਾਰ ਦੇ ਦਿੰਦੀ ਸੀ। ਮੇਲੋ ਬਾਟੀਆਂ ਵਿੱਚ ਚਾਹ ਪਾ ਲਿਆਈ। ਉਹ ਅਜੇ ਚਾਹ ਪੀਣ ਹੀ ਲੱਗੀਆਂ ਕਿ ਬਿੰਦਾ ਖੇਤੋਂ ਪੱਠੇ ਲੈ ਕੇ ਆ ਗਿਆ। "ਆਈ ਮਾਸੀ, ਜ਼ਰਾ ਹੱਥ ਲਵਾਈਂ, ਪੰਡ ਰਤਾ ਭਾਰੀ ਐ।" ਦਰਵਾਜ਼ੇ ਵਿੱਚ ਬੈਠੀ ਮੇਲੋ ਨੂੰ ਦੇਖ ਕੇ ਬਿੰਦੇ ਨੇ ਕਿਹਾ। ਮੇਲੋ ਨੇ ਪੰਡ ਲੁਹਾ ਕੇ ਕਿਹਾ, "ਚਾਹ ਪੀਣੀ ਐ ਬਿੰਦਿਆ? ਅਜੇ ਜੂਠੀ ਕੁ ਨਹੀਂ ਕੀਤੀ।" "ਹਾਂ ਮਾਸੀ, ਦੇ ਦੇ, ਘੁੱਟ ਪੀ ਲੈਨਾਂ।" ਚਾਹ ਪੀਣ ਤੋਂ ਬਾਅਦ ਗੇਲੋ ਨੇ ਸਾਰੇ ਭਾਂਡੇ ਸਾਫ਼ ਕਰਕੇ ਕੰਧੋਰੀ 'ਤੇ ਰੱਖ ਦਿੱਤੇ।
ਅਤੇ ਮਾਸੀ ਭਣੇਵੀਂ ਉੱਥੋਂ ਚਲੀਆਂ ਗਈਆਂ। ਆਥਣ ਤੱਕ ਨਰੈਣ ਕੌਰ ਤੋਂ ਉੱਠਿਆ ਨਾ ਗਿਆ। ਕੁਵੇਲਾ ਹੁੰਦਾ ਵੇਖ ਉਹ ਬੋਲੀ, "ਬਿੰਦੇ, ਜਾ ਮੇਲੋ ਨੂੰ ਬੁਲਾ ਲਿਆ, ਅੱਜ ਉਹ ਕੰਮ ਕਰ ਜੂ ਸਾਰਾ।" ਬਿੰਦਾ ਮੇਲੋ ਨੂੰ ਲੈਣ ਗਿਆ ਤਾਂ ਉਸ ਨੇ ਗੇਲੋ ਨੂੰ ਕਹਿ ਕੇ ਭੇਜ ਦਿੱਤਾ ਕਿ ਉਸ ਨੇ ਕਿਸੇ ਹੋਰ ਦੇ ਘਰ ਜਾਣਾ ਹੈ। ਗੇਲੋ ਬਿੰਦੋ ਦੇ ਮਗਰ-ਮਗਰ ਪੋਲੇ-ਪੋਲੇ ਪੈਰੀਂ ਤੁਰੀ ਆ ਰਹੀ ਸੀ ਤੇ ਉਹਦੀਆਂ ਪੰਜੇਬਾਂ ਦੀ ਛਣ-ਛਣ ਸਾਰੇ ਵਾਤਾਵਰਨ ਵਿੱਚ ਗੂੰਜ ਰਹੀ ਸੀ। ਗੇਲੋ ਨੇ ਆਉਂਦਿਆਂ ਹੀ ਨਰੈਣ ਕੌਰ ਦਾ ਚੁੱਲ੍ਹਾ ਸਾਂਭ ਲਿਆ ਤੇ ਰੋਟੀ-ਟੁੱਕ ਕਰਨ ਤੋਂ ਬਾਅਦ ਬਿੰਦਾ ਉਹਨੂੰ ਛੱਡਣ ਜਾਣ ਲੱਗਾ ਤਾਂ ਉਸ ਨੇ ਨਰੈਣ ਕੌਰ ਨੂੰ ਕਿਹਾ, "ਮਾਸੀ, ਫ਼ਿਕਰ ਨਾ ਕਰੀਂ, ਜਿੰਨੇ ਦਿਨ ਤੂੰ ਠੀਕ ਨਹੀਂ ਹੁੰਦੀ, ਮੈਂ ਆਪੇ ਆ ਕੇ ਕੰਮ ਕਰ ਜਿਆ ਕਰੂੰ।" "ਚੰਗਾ ਧੀਏ, ਜਿਉਂਦੀ ਵੱਸਦੀ ਰਹਿ।" ਨਰੈਣ ਕੌਰ ਕਿੰਨਾ ਚਿਰ ਉਸ ਨੂੰ ਅਸੀਸਾਂ ਦਿੰਦੀ ਰਹੀ। ਅਗਲੇ ਦਿਨ ਸੱਜਰੇ ਹੀ ਗੇਲੋ ਕੰਮ ਕਰਨ ਆ ਗਈ। ਚਾਹ-ਪਾਣੀ ਪੀ ਕੇ ਬਿੰਦਾ ਜਦੋਂ ਗੋਹੇ-ਕੂੜੇ ਦਾ ਕੰਮ ਕਰਨ ਲੱਗਿਆ ਤਾਂ ਗੇਲੋ ਬੋਲੀ, "ਤੁਸੀਂ ਰਹਿਣ ਦਿਓ, ਮੈਂ ਸਿੱਟ ਦਿੰਨੀ ਆਂ ਗੋਹਾ।" ਪਰ ਬਿੰਦੇ ਨੇ ਉਸ ਦੀ ਗੱਲ ਨੂੰ ਜਿਵੇਂ ਅਣਸੁਣਿਆ ਕਰ ਦਿੱਤਾ ਹੋਵੇ। ਉਹ ਗੋਹਾ-ਕੂੜਾ ਸਿੱਟ ਕੇ ਬੋਲਿਆ, "ਚੱਲ ਤੈਨੂੰ ਛੱਡ ਆਵਾਂ, ਫੇਰ ਮੈਂ ਖੇਤ ਵੀ ਜਾਣਾ।" ਗੇਲੋ ਬਿੰਦੋ ਦੇ ਮਗਰ-ਮਗਰ ਤੁਰ ਪਈ। ਉਸ ਦਾ ਦਿਲ ਕਰਦਾ ਸੀ ਕਿ ਬਿੰਦਾ ਉਸ ਨਾਲ ਗੱਲ ਕਰੇ, ਕਿਉਂਕਿ ਮਨ ਹੀ ਮਨ ਬਿੰਦੇ ਨੂੰ ਚਾਹੁਣ ਲੱਗ ਪਈ ਸੀ। ਪਰ ਬਿੰਦੇ ਦਾ ਦਿਲ-ਦਿਮਾਗ ਇਸ ਗੱਲ ਤੋਂ ਅਣਜਾਣ ਸੀ। ਹੁਣ ਗੇਲੋ ਹਰ ਰੋਜ਼ ਕੰਮ ਕਰਨ ਆਉਂਦੀ ਤੇ ਬਿੰਦਾ ਵਾਪਸ ਉਸ ਨੂੰ ਉਸ ਦੇ ਡੇਰੇ 'ਤੇ ਛੱਡ ਆਉਂਦਾ। 5-6 ਦਿਨ ਪਿੱਛੋਂ ਨਰੈਣ ਕੌਰ ਦੀ ਤਬੀਅਤ ਵੀ ਕੁਝ ਠੀਕ ਹੋ ਗਈ। ਉਸ ਨੇ ਗੇਲੋ ਨੂੰ ਗੁੜ ਵਾਲਾ ਆਟਾ ਤੇ ਕੁਝ ਪੈਸੇ ਦਿੰਦੇ ਕਿਹਾ, "ਸ਼ੁਕਰ ਹੈ ਧੀਏ, ਤੂੰ ਇੰਨੇ ਦਿਨ ਕਢਾ ਦਿੱਤੇ, ਹੁਣ ਮੈਂ ਆਪੇ ਕੰਮ ਕਰ ਲਿਆ ਕਰੂੰ।" ਗੇਲੋ ਦੇ ਦਿਲ ਨੂੰ ਜਿਵੇਂ ਡੱਬੂ ਪੈਣ ਲੱਗੇ। ਉਸ ਨੂੰ ਲੱਗਿਆ ਕਿ ਉਹ ਹੁਣ ਬਿੰਦੇ ਨੂੰ ਨਹੀਂ ਵੇਖ ਸਕਿਆ ਕਰੂ। ਉਸ ਦਿਨ ਜਦੋਂ ਬਿੰਦਾ ਉਸ ਨੂੰ ਛੱਡਣ ਗਿਆ ਤਾਂ ਉਸ ਦੇ ਪੈਰ ਜਾਣੋ ਅੱਗੇ ਹੀ ਨਹੀਂ ਸਨ ਵਧ ਰਹੇ। ਬਿੰਦਾ ਆਪ ਮੁਹਾਰੇ ਤੁਰਦਾ ਮੋੜ 'ਤੇ ਪਹੁੰਚ ਗਿਆ। ਜਦੋਂ ਉਸ ਨੇ ਪਿਛਾਂਹ ਵੇਖਿਆ ਤਾਂ ਗੇਲੋ ਇੰਜ ਤੁਰ ਰਹੀ ਸੀ ਜਿਵੇਂ ਜਾਨ ਪ੍ਰਵਾਨ ਹੀ ਨਾ ਹੋਣ। "ਓਏ ਤੁਰ ਪਾ ਹੁਣ, ਫੇਰ ਮੈਂ ਖੇਤ ਵੀ ਜਾਣਾ।" ਬਿੰਦੇ ਨੇ ਦੂਰੋਂ ਹੋਕਰਾ ਮਾਰਿਆ। ਗੇਲੋ ਨੇ ਥਮਥਲਾਉਂਦੀ ਆਵਾਜ਼ ਵਿੱਚ ਕਿਹਾ, "ਕੋਈ ਨਹੀਂ ਸਰਦਾਰਾ, ਕੱਲ੍ਹ ਤੋਂ ਤੇਰਾ ਇਹ ਕੰਮ ਘਟ ਜੂ।" ਗੇਲੋ ਦੇ ਇਹ ਬੋਲ ਬਿੰਦੇ ਨੂੰ ਸੂਲ ਵਾਂਗ ਚੁੱਭ ਗਏ। ਉਹ ਕਾਫ਼ੀ ਸਮਾਂ ਸੋਚਦਾ ਰਿਹਾ ਤੇ ਫੇਰ ਕੰਮਾਂ-ਕਾਰਾਂ ਵਿੱਚ ਉਲਝ ਗਿਆ। ਹੁਣ ਗੇਲੋ ਦਾ ਵੀ ਉੱਧਰ ਜਾਣਾ ਘਟ ਗਿਆ। ਹੁਣ ਉਹ ਕਦੇ-ਕਦਾਈਂ ਮੇਲੋ ਨਾਲ ਗੇੜਾ ਮਾਰਦੀ ਸੀ। ਇੱਕ ਦਿਨ ਬਿੰਦਾ ਖੇਤੋਂ ਪੱਠੇ ਲੈ ਕੇ ਮੁੜ ਰਿਹਾ ਸੀ ਕਿ ਰਸਤੇ ਵਿੱਚ ਉਸ ਨੂੰ ਗੇਲੋ ਮਿਲ ਗਈ। ਬਿੰਦੇ ਨੂੰ ਵੇਖ ਕੇ ਉਹ ਬੋਲੀ, "ਕਿਵੇਂ ਆਂ ਸਰਦਾਰਾ, ਬੜਾ ਨਿਰਮੋਹ ਨਿਕਲਿਆ।" ਬਿੰਦਾ ਬਿਨਾਂ ਕੋਈ ਜਵਾਬ ਦਿੱਤੇ ਉੱਥੋਂ ਚਲਾ ਗਿਆ। ਬਿੰਦੇ ਦਾ ਬਾਪੂ ਉਸ ਦੇ ਛੋਟੇ ਹੁੰਦਿਆਂ ਤੋਂ ਹੀ ਡਾਕੂਆਂ ਨਾਲ ਰਲ ਗਿਆ ਸੀ।
ਇਸ ਗੱਲ ਕਰਕੇ ਉਸ ਦਾ ਅੱਜ ਤੱਕ ਵਿਆਹ ਨਹੀਂ ਸੀ ਹੋਇਆ। ਉਂਜ ਉਹ ਸੋਹਣਾ ਜਵਾਨ ਤੇ ਪੈਲੀ ਵੀ 5 ਕਿੱਲੇ ਆਉਂਦੀ ਸੀ। ਇੱਕ ਦਿਨ ਬਿੰਦਾ ਦਰਵਾਜ਼ੇ ਵਿੱਚ ਬੈਠਾ ਸੀ ਤੇ ਨਰੈਣ ਕੌਰ ਆਪਣੇ ਸ਼ਰੀਕੇ ਵਿੱਚ ਕਿਸੇ ਦੇ ਘਰ ਗਈ ਸੀ। ਇੰਨੇ ਨੂੰ ਗੇਲੋ ਆ ਗਈ। ਹੁਣ ਉਹ ਪਿੰਡ ਦੀਆਂ ਸਾਰੀਆਂ ਗਲੀਆਂ ਦੀ ਚੰਗੀ ਵਾਕਫ਼ ਹੋ ਗਈ ਸੀ। ਗੇਲੋ ਸੀ ਵੀ ਰੱਜ ਕੇ ਸੁਨੱਖੀ ਕਿ ਕਿਸੇ ਦਾ ਵੀ ਦਿਲ ਉਸ ਉੱਤੇ ਆ ਜਾਵੇ, ਪਰ ਬਿੰਦੇ ਨੇ ਕਦੇ ਅੱਖ ਭਰ ਕੇ ਉਸ ਨੂੰ ਨਹੀਂ ਸੀ ਵੇਖਿਆ। ਅੰਦਰ ਵੜਦਿਆਂ ਹੀ ਉਹ ਬੋਲੀ, "ਕੀ ਹਾਲ ਊ ਸਰਦਾਰਾ? ਲੈ ਲਓ ਕੋਈ ਤੱਕਲਾ ਖੁਰਚਣਾ, ਬੇਬੇ ਘਰ ਨਹੀਂ, ਫੇਰ ਆ ਜਾਈਂ।" ਬਿੰਦਾ ਬੋਲਿਆ, "ਹਾਏ ਵੇ ਸਰਦਾਰਾ, ਇੰਨਾ ਨਿਰਮੋਹ ਕਿਉਂ ਬਣਦਾ ਐਂ?" ਇਹ ਕਹਿੰਦਿਆਂ ਹੀ ਗੇਲੋ ਨੇ ਉਸ ਦਾ ਹੱਥ ਫੜ ਕੇ ਆਪਣੀ ਛਾਤੀ 'ਤੇ ਰੱਖਿਆ ਤੇ ਬੋਲੀ, "ਸੁਣ ਸਰਦਾਰਾ, ਮੇਰਾ ਤਾਂ ਹਰ ਸਾਹ ਹੁਣ ਤੇਰਾ ਮੁਹਤਾਜ ਐ।" ਬਿੰਦੇ ਦੇ ਸਰੀਰ ਵਿੱਚ ਜਿਵੇਂ ਕਿਸੇ ਨੇ ਕਰੰਟ ਛੱਡ ਦਿੱਤਾ ਹੋਵੇ। ਉਸ ਦੇ ਅੰਦਰ ਸਦੀਆਂ ਤੋਂ ਬੁਝਿਆ ਹੋਇਆ ਜਵਾਲਾਮੁਖੀ ਜਿਵੇਂ ਅੱਜ ਫਟ ਗਿਆ ਹੋਵੇ। ਉਹ ਆਪਣੀਆਂ ਭਾਵਨਾਵਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਗੇਲੋ ਆਪੇ ਤੋਂ ਬਾਹਰ ਹੁੰਦੀ ਜਾ ਰਹੀ ਸੀ। ਇੰਨੇ ਨੂੰ ਨਰੈਣ ਕੌਰ ਆ ਗਈ। "ਕੁੜੇ ਧੀਏ, ਤੂੰ ਕਦੋਂ ਆਈ?" ਅੰਦਰ ਵੜਦਿਆਂ ਹੀ ਉਸਨੇ ਗੇਲੋ ਨੂੰ ਪੁੱਛਿਆ। "ਬੱਸ ਮਾਸੀ, ਹੁਣੇ ਆਈ ਸੀ। ਨਵੇਂ ਤੱਕਲੇ ਤੇ ਚਿਮਟੇ ਬਣਾਏ ਸੀ, ਉਹੀ ਦੇਣ ਆਈ ਸੀ।" "ਚੱਲ ਵਧੀਆ ਕੀਤਾ ਧੀਏ ਤੂੰ ਆ ਗਈ। ਮੈਂ ਵੀ ਤੈਨੂੰ ਬੁਲਾਉਣਾ ਹੀ ਸੀ। ਮੇਰੀ ਭੈਣ ਦੀ ਸੱਸ ਪੂਰੀ ਹੋ ਗਈ, ਮੈਂ ਉੱਥੇ ਜਾਣਾ ਐ। ਮੇਰੇ ਪਿੱਛੋਂ ਦੋ ਦਿਨ ਤੂੰ ਘਰ ਦਾ ਕੰਮ ਸਾਂਭ ਲਈਂ, ਤੇਰੀ ਮਾਸੀ ਨੂੰ ਮੈਂ ਸੁਨੇਹਾ ਲਾ ਦੂੰ।" ਕਹਿੰਦਿਆਂ ਨਰੈਣ ਕੌਰ ਅੰਦਰ ਚਲੀ ਗਈ। ਗੇਲੋ ਨੂੰ ਤਾਂ ਜਿਵੇਂ ਕਿਸੇ ਨੇ ਸਵਰਗ ਦੇ ਦਿੱਤਾ ਹੋਵੇ। ਅਗਲੇ ਦਿਨ ਨਰੈਣ ਕੌਰ ਨੇ ਸੁਨੇਹਾ ਭੇਜ ਕੇ ਗੇਲੋ ਨੂੰ ਸੱਦ ਲਿਆ ਤੇ ਉਸ ਨੂੰ ਸਾਰੇ ਕੰਮ ਸਮਝਾ ਕੇ ਆਪ ਦੁਪਹਿਰ ਵਾਲੀ ਬੱਸ 'ਤੇ ਭੈਣ ਕੋਲ ਚਲੀ ਗਈ। ਗੇਲੋ ਨੇ ਰੋਟੀ ਬਣਾ ਕੇ ਰੱਖ ਦਿੱਤੀ ਤੇ ਬਿੰਦੇ ਦੀ ਉਡੀਕ ਕਰਨ ਲੱਗੀ। ਕੰਮ ਕਰਦੀ ਫਿਰਦੀ ਗੇਲੋ ਵਿਹੜੇ ਵਿੱਚ ਆਪਣੇ ਆਪ ਨੂੰ ਘਰ ਦੀ ਨੂੰਹ ਦੇ ਰੂਪ ਵਿੱਚ ਵੇਖਣ ਲੱਗੀ। ਸ਼ਾਮ ਨੂੰ ਬਿੰਦੇ ਦੇ ਆਉਂਦਿਆਂ ਹੀ ਉਸਨੇ ਪਾਣੀ ਦਾ ਗਲਾਸ ਬਿੰਦੇ ਅੱਗੇ ਕਰ ਦਿੱਤਾ। ਜਦੋਂ ਬਿੰਦੇ ਨੇ ਪਾਣੀ ਪੀ ਕੇ ਗਲਾਸ ਫੜਿਆ ਤਾਂ ਗੇਲੋ ਨੇ ਉਸਦਾ ਹੱਥ ਆਪਣੇ ਹੱਥ ਨਾਲ ਲਾਇਆ। ਬਿੰਦਾ ਉਸ ਦੀਆਂ ਸਾਰੀਆਂ ਮਸ਼ਕਰੀਆਂ ਸਮਝਦਾ ਸੀ। ਉਹ ਅੱਖਾਂ ਵਿੱਚ ਹੱਸਦਾ ਬੋਲਿਆ, "ਚੱਲ ਤੈਨੂੰ ਛੱਡ ਆਵਾਂ, ਫੇਰ ਮੈਂ ਆ ਕੇ ਰੋਟੀ ਖਾਊਂ।" ਗੇਲੋ ਹੁਣ ਉਸਦੇ ਬਰਾਬਰ ਤੁਰਨ ਲੱਗੀ। ਉਸ ਦੀਆਂ ਝਾਂਜਰਾਂ ਦੀ ਛਣਕਾਰ ਬਿੰਦੇ ਦਾ ਦਿਲ ਚੀਰਦੀ ਸੀ। ਵਾਪਸ ਆ ਕੇ ਉਸਨੇ ਰੋਟੀ ਖਾਧੀ ਤੇ ਵਿਹੜੇ ਵਿੱਚ ਪਈ ਮੰਜੀ 'ਤੇ ਲੰਮਾ ਪੈ ਗਿਆ। ਉਸ ਰਾਤ ਉਸ ਨੂੰ ਨੀਂਦ ਨਹੀਂ ਆਈ। ਉਹ ਸਾਰੀ ਰਾਤ ਗੇਲੋ ਬਾਰੇ ਸੋਚਦਾ ਰਿਹਾ। ਅਗਲੇ ਦਿਨ ਸੱਜਰੇ ਹੀ ਗੇਲੋ ਨੇ ਕੁੰਡਾ ਖੜਕਾਇਆ। ਕੁੰਡਾ ਖੋਲ੍ਹਦਿਆਂ ਬਿੰਦੇ ਦੀਆਂ ਵਾਛਾਂ ਖਿੜ ਗਈਆਂ। ਨੀਲੇ ਘੱਗਰੇ, ਮੱਥੇ 'ਤੇ ਚੰਦ, ਗੇਲੋ ਕਿਸੇ ਪਰੀ ਤੋਂ ਘੱਟ ਨਹੀਂ ਸੀ ਲੱਗ ਰਹੀ। ਬਿੰਦਾ ਉਸ ਨੂੰ ਵੇਖਦਾ ਹੀ ਜਾ ਰਿਹਾ ਸੀ। "ਕੀ ਵੇਹਨਾ ਸਰਦਾਰਾ, ਕਦੇ ਕੁੜੀ ਨਹੀਂ ਵੇਖੀ?" ਗੇਲੋ ਨੇ ਬਿੰਦੇ ਨੂੰ ਛੇੜਦਿਆਂ ਕਿਹਾ। ਬਿੰਦਾ ਹੱਸ ਕੇ ਅੰਦਰ ਵੜ ਗਿਆ ਤੇ ਚਾਹ ਦੀ ਉਡੀਕ ਕਰਨ ਲੱਗਾ। "ਕਦੋਂ ਆਉਣਾ ਮਾਸੀ ਨੇ ਮੁੜ ਕੇ?" ਚਾਹ ਫੜਾਉਂਦਿਆਂ ਗੇਲੋ ਨੇ ਕਿਹਾ, "ਅੱਜ ਆਥਣ ਨੂੰ ਆਜੂੰ ਬੇਬੇ, ਉਦੋਂ ਤੱਕ ਤੂੰ ਘਰੇ ਰਹੀਂ, ਮੈਂ ਪੱਠੇ ਲੈ ਆਵਾਂ।" ਕਹਿੰਦਿਆਂ ਬਿੰਦਾ ਪੱਲੀ ਚੱਕਣ ਹੀ ਲੱਗਿਆ ਕਿ ਗੇਲੋ ਨੇ ਉਸਦਾ ਹੱਥ ਫੜ ਲਿਆ ਤੇ ਬੋਲੀ, "ਸਰਦਾਰਾ, ਅੱਜ ਦੀ ਸਾਰੀ ਦਿਹਾੜੀ ਮੇਰੇ ਨਾਲ ਕੱਟ ਲੈ, ਫੇਰ ਪਤਾ ਨਹੀਂ ਕਦੋਂ ਮੌਕਾ ਮਿਲੂ ਤੇ ਨਾਲੇ ਅੱਜ ਮੌਸਮ ਵੀ ਖ਼ਰਾਬ ਲੱਗਦਾ।" ਬਿੰਦਾ ਮੰਨ ਗਿਆ। ਉਹ ਦੋਵੇਂ ਦਰਵਾਜ਼ੇ ਵਿੱਚ ਬੈਠ ਕੇ ਗੱਲਾਂ ਕਰਨ ਲੱਗ ਪਏ। ਹਲਕਾ-ਹਲਕਾ ਮੀਂਹ ਸ਼ੁਰੂ ਹੋ ਗਿਆ। ਗੇਲੋ ਭੱਜ ਕੇ ਵਿਹੜੇ ਵਿੱਚ ਆ ਗਈ ਤੇ ਭਿੱਜਣ ਲੱਗੀ। "ਮੈਨੂੰ ਇਹ ਮੀਂਹ ਬਹੁਤ ਚੰਗਾ ਲੱਗਦਾ ਸਰਦਾਰਾ।" ਭਿੱਜਦੀ ਹੋਈ ਗੇਲੋ ਦਾ ਰੂਪ ਹੋਰ ਵੀ ਨਿੱਖਰ ਆਇਆ ਸੀ। ਬਿੰਦੇ ਨੇ ਉੱਠ ਕੇ ਉਸਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ। ਗੇਲੋ ਨੇ ਵੀ ਗੋਰੀਆਂ-ਗੋਰੀਆਂ ਬਾਹਾਂ ਦਾ ਕਲਾਵਾ ਭਰ ਲਿਆ। ਦੋਵੇਂ ਸਭ ਕੁਝ ਭੁੱਲ ਚੁੱਕੇ ਸਨ। ਮੀਂਹ ਕਾਰਨ ਉਹ ਪੂਰਾ ਭਿੱਜ ਚੁੱਕੇ ਸਨ। ਗੇਲੋ ਦਾ ਰੂਪ ਡੁੱਲ੍ਹ-ਡੁੱਲ੍ਹ ਪੈ ਰਿਹਾ ਸੀ। ਉਹ ਦੋਵੇਂ ਆਪਣੀਆਂ ਹੱਦਾਂ ਤੋਂ ਬਹੁਤ ਦੂਰ ਲੰਘ ਚੁੱਕੇ ਸੀ। ਸਾਰੀ ਦਿਹਾੜੀ ਉਹਨਾਂ ਨੇ ਇੱਕ ਦੂਜੇ ਦੀਆਂ ਬਾਹਾਂ ਵਿੱਚ ਕੱਢ ਦਿੱਤੀ। ਉਸ ਦਿਨ ਤੋਂ ਬਾਅਦ ਉਹ ਕਦੇ ਖੇਤਾਂ ਵਿੱਚ ਤੇ ਕਦੇ ਘਰ ਮਿਲਦੇ ਰਹਿੰਦੇ। ਇੱਕ ਦਿਨ ਬਿੰਦੇ ਨੇ ਗੇਲੋ ਨੂੰ ਵਿਆਹ ਕਰਾਉਣ ਲਈ ਕਿਹਾ ਤਾਂ ਗੇਲੋ ਬੋਲੀ, "ਨਾ ਸਰਦਾਰਾ, ਪਾਕ ਮੁਹੱਬਤ ਇਹ ਵੱਟਾ ਨਾ ਲਗਾਈਂ। ਕੁੱਲੀਆਂ ਦੀ ਇੱਟ ਕਦੇ ਚੁਬਾਰੇ ਨਹੀਂ ਲੱਗਦੀ। ਲੋਕ ਮੈਨੂੰ ਤੱਤੜੀ ਨੂੰ ਮਿਹਣੇ ਮਾਰਨਗੇ ਬਈ ਜ਼ਮੀਨ ਲਈ ਜੱਟ ਦਾ ਪੁੱਤ ਪੱਟ ਲਿਆ।" ਬੋਲਦਿਆਂ-ਬੋਲਦਿਆਂ ਉਸਦਾ ਗਲ ਭਰ ਆਇਆ। "ਸਰਦਾਰਾ, ਮੈਂ ਜਿੰਨਾ ਚਿਰ ਜਿਊਂ ਤੇਰੇ ਲਈ ਜਿਊਂ, ਤੇਰੀ ਅਮਾਨਤ ਬਣ ਕੇ ਰਹੂੰ।" ਦਿਨ ਮਹੀਨੇ ਬੀਤਦੇ ਗਏ। ਇੱਕ ਦਿਨ ਮੇਲੋ ਬਿੰਦੇ ਦੇ ਘਰ ਆਈ। ਉਹ ਬਹੁਤ ਖੁਸ਼ ਲੱਗ ਰਹੀ ਸੀ। "ਲੈ ਸਰਦਾਰਨੀਏ, ਮੂੰਹ ਮਿੱਠਾ ਕਰ, ਗੇਲੋ ਦਾ ਰਿਸ਼ਤਾ ਪੱਕਾ ਕਰ ਆਈ ਆਂ।" ਕਹਿੰਦਿਆਂ ਮੇਲੋ ਨੇ ਲੱਡੂ ਨਰੈਣ ਕੌਰ ਨੂੰ ਦਿੱਤੇ। "ਕਿਵੇਂ ਆਂ ਮਾਸੀ?" ਬਿੰਦੇ ਨੇ ਆਉਂਦਿਆਂ ਹੀ ਕਿਹਾ। "ਆ ਜਾ, ਲੱਡੂ ਖਾ ਲਾ, ਗੇਲੋ ਦਾ ਰਿਸ਼ਤਾ ਕਰ ਆਈ ਆਂ।" ਸੁਣਦਿਆਂ ਹੀ ਬਿੰਦੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਨੂੰ ਗੇਲੋ ਦੀ ਹਰ ਗੱਲ ਯਾਦ ਆਉਣ ਲੱਗ ਪਈ। ਅਗਲੇ ਦਿਨ ਸਾਰੇ ਪਿੰਡ ਵਿੱਚ ਰੌਲਾ ਪੈ ਗਿਆ ਕਿ ਪਿੰਡ ਵਿੱਚ ਰਹਿੰਦੇ ਟੱਪਰ ਵਾਸੀਆਂ ਦੀ ਕੁੜੀ ਟੋਭੇ ਵਿੱਚ ਡਿੱਗ ਕੇ ਮਰ ਗਈ। ਬਿੰਦੇ ਦੀ ਜਿਵੇਂ ਜਾਨ ਹੀ ਨਿਕਲ ਗਈ। ਨੰਗੇ ਪੈਰੀਂ ਉਹ ਡੇਰੇ ਵੱਲ ਭੱਜਿਆ। ਗੇਲੋ ਦੀ ਲਾਸ਼ ਵੇਖ ਕੇ ਉਸ ਦੀਆਂ ਭੁੱਬਾਂ ਨਿਕਲ ਗਈਆਂ। ਉਸ ਦਾ ਹੱਸਦਾ ਚਿਹਰਾ ਇੰਜ ਲੱਗ ਰਿਹਾ ਸੀ ਕਿ ਜਿਵੇਂ ਉਹ ਕਹਿ ਰਹੀ ਹੋਵੇ ਕਿ ਮੈਂ ਤੇਰੀ ਅਮਾਨਤ ਨੂੰ ਦਾਗ਼ ਨਹੀਂ ਲੱਗਣ ਦਿੱਤਾ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।